ਹਾਂਜੀ ਦੋਸਤੋ, ਕੀ ਹਾਲ ਚਾਲ? ਆਪਾਂ ਆ ਗਏ ਹਾਂ ਘਰ ਜੌਬ ਤੋਂ ਤੇ ਅੱਜ ਹੈਗਾ ਗੁਰਪੁਰਬ ਤੇ ਬਾਬਾ ਜੀ ਗੁਰੂ ਨਾਨਕ ਦੇਵ ਜੀ ਦਾ ਅੱਜ ਜਨਮ ਦਿਨ ਹੈ ਤੇ ਆਪਾਂ ਗੁਰੂ ਘਰ ਚੱਲੇ ਆਂ ਮੱਥਾ ਟੇਕਣ, ਆਸ਼ੀਰਵਾਦ ਲੈਣ, ਨਮਸਤਕ ਹੋਣ। ਤੇ ਆਜੋ ਆਪਾਂ ਤੁਹਾਨੂੰ ਵੀ ਦਰਸ਼ਨ ਕਰਾਈਏ ਗੁਰੂ ਘਰ ਦੇ। ਹਾਂਜੀ ਜਪਜੀ, ਹੋ ਗਿਆ ਰੈਡੀ? ਚਲੋ ਚੱਲੀਏ ਫਿਰ। ਕਿਹੜੇ ਪੁੱਤੂ? ਆ ਉਦਣ ਵਾਲੇ ਇੱਥੇ ਹੀ ਪਏ ਸੀ। ਮੈਂ ਤੇ ਸੋਚੀ ਜਾਂਦਾ, ਮੈਂ ਕਿਹਾ ਪਤਾ ਨਹੀਂ ਕਿੱਥੇ ਰੱਖੇ ਨੇ ਜਪਜੀ ਨੇ। ਅੱਜ ਦਿਨੇ ਬਹੁਤ ਜ਼ਿਆਦਾ ਗਰਮੀ ਸੀ ਤੇ ਹੁਣ ਵੈਦਰ ਠੀਕ ਹੋ ਗਿਆ, ਹਵਾ ਚੱਲ ਪਈ ਠੰਡੀ ਠੰਡੀ। ਹਾਂਜੀ, ਆਪਾਂ ਹੋ ਗਏ ਰੈਡੀ ਤੇ ਦੱਸੋ ਕਿੱਦਾਂ ਲੱਗੀ ਆਪਣੀ ਲੁੱਕ? ਆਪਾਂ ਪਾਈ ਆ ਸ਼ਰਟ। ਜਪਜੀ, ਹੋ ਗਿਆ ਰੈਡੀ ਮੇਰਾ ਜਪਜੀ? ਕਿੱਥੇ ਚੱਲਿਆ ਮੇਰੇ ਪੁੱਤੂ?
ਅੱਜ ਬਾਬਾ ਦਾ ਬਰਥਡੇ ਹੈਗਾ, ਉੱਥੇ ਚੱਲੇ ਬਾਬਾ ਦੇ।
ਅੱਛਾ ਅੱਛਾ, ਗੁਰੂ ਘਰ ਚੱਲੇ ਮੱਥਾ ਟੇਕਣ। ਅੱਛਾ, ਬਾਬਾ ਬਾਬਾ ਜੀ ਦਾ ਬਰਥਡੇ ਅੱਜ।
ਬਾਬਾ ਦਾ ਬਰਥਡੇ ਹੈਗਾ।
ਹਾਂਜੀ ਦੋਸਤੋ, ਆਪਾਂ ਚੱਲੇ ਹਾਂ ਗੁਰੂ ਘਰ ਮੱਥਾ ਟੇਕਣ ਤੇ ਆਜੋ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਗੁਰੂ ਘਰ ਦੇ। ਹਾਂਜੀ, ਆਪਾਂ ਬਹਿ ਗਏ ਆ ਗੱਡੀ 'ਚ ਤੇ ਚੱਲੇ ਗੁਰੂ ਘਰ ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ ਗੁਰੂ ਘਰ ਦੇ। ਲਓ ਜੀ, ਆਪਾਂ ਆ ਗਏ ਹਾਂ ਗੁਰੂ ਘਰ। ਟ੍ਰੈਫਿਕ ਬਹੁਤ ਜ਼ਿਆਦਾ ਹੈ, ਸੰਗਤਾਂ ਬਹੁਤ ਜ਼ਿਆਦਾ ਆਈਆਂ ਹੋਈਆਂ ਨੇ ਆ ਕੇ। ਨਿਸ਼ਾਨ ਸਾਹਿਬ ਦੇਖੋ ਆਪਣਾ ਝੂਲਦਾ। ਹਾਂਜੀ ਦੋਸਤੋ, ਆਪਾਂ ਆ ਗਏ ਆ ਗੁਰੂ ਘਰ। ਕਾਰ ਕਰਤੀ ਪਾਰਕ ਤੇ ਗੁਰੂ ਘਰ ਚੱਲਦੇ ਆ ਆਪਾਂ ਨਮਸਤਕ ਹੋਣ। ਤੁਹਾਨੂੰ ਵੀ ਕਰਾਉਂਦੇ ਆ ਗੁਰੂ ਘਰ ਜੀ ਦੇ ਦਰਸ਼ਨ। ਤੁਹਾਨੂੰ ਰਸ਼ ਦਿਖਾਈਏ ਗੁਰੂ ਘਰ ਸੰਗਤਾਂ ਦਾ ਰਸ਼।
ਕਾਰ ਪਾਰਕਿੰਗ ਸਾਰੀ ਫੁੱਲ ਹੈ ਤੇ ਉਹ ਪਿੱਛੇ ਤੱਕ ਜਾਮ ਲੱਗਾ ਹੋਇਆ ਰੋਡ ਤੇ। ਸੰਗਤਾਂ ਦੇਖੋ ਤੁਸੀਂ, ਗੁਰੂ ਘਰ ਨਤਮਸਤਕ ਹੋਣ ਆਈਆਂ ਸੰਗਤਾਂ। ਆਹ ਹੈਗੀ ਮੇਨ ਕਾਰ ਪਾਰਕਿੰਗ, ਜੋ ਕਿ ਆਲਰੇਡੀ ਫੁੱਲ ਹੈਗੀ। ਅੱਜ ਸੰਗਤ ਦੀਵਾਲੀ ਵਾਲੇ ਦਿਨ ਨਾਲੋਂ ਵੀ ਜ਼ਿਆਦਾ ਸੰਗਤ ਹੈ ਅੱਜ।
ਇਤਿਹਾਸ ਸਰਵਣ ਕਰ ਰਹੇ ਸੀ। ਸੋ ਆਓ, ਹੁਣ ਸਮੇਂ ਦੇ ਗੁਰਬਾਣੀ ਦੇ ਇਤਿਹਾਸ ਦੇ ਨਾਲ ਆਪਾਂ ਕਥਾ ਰੂਪ ਦੇ ਵਿੱਚ ਸਾਂਝ ਪਾਉਣੀ ਹੈ। ਸੋ ਕਥਾ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸੰਗਤ ਦੇ ਚਰਨਾਂ 'ਚ ਕੁਝ ਜ਼ਰੂਰੀ ਬੇਨਤੀਆਂ ਨੇ। ਸੰਗਤ ਦੇ ਚਰਨਾਂ 'ਚ ਜ਼ਰੂਰੀ ਬੇਨਤੀਆਂ ਨੇ। ਪਹਿਲੀ ਬੇਨਤੀ ਹੈ, ਜਿੰਨੀ ਵੀ ਸੰਗਤ ਮੱਥਾ ਟੇਕਣ ਆ ਰਹੀ ਹੈ ਤੇ ਜਿਹੜੀ ਆਪਾਂ ਅਰਦਾਸ ਗੁਰਪੁਰਬ ਤੇ ਰੁਕੀਏ ਦੇ ਬਾਰੇ ਭਾਗਾਂ ਨਾਲ ਹੀ ਲਾਉਂਦੇ ਹੈ, ਆਪਣੇ ਮਨ ਦੀ ਭਾਵਨਾ ਹੁੰਦੀ ਹੈ, ਸ਼ਰਧਾ ਹੁੰਦੀ ਹੈ, ਗੁਰੂ ਚਰਨਾਂ 'ਚ ਅਰਦਾਸ ਕਰੀਏ। ਕੋਈ ਨਾ ਕੋਈ ਮਹਾਰਾਜ ਦੇ ਚਰਨਾਂ 'ਚ ਆਪਾਂ ਪਿਛਲੇ ਸਾਲ ਅਰਦਾਸ ਕੀਤੀ ਸੀ, ਉਹ ਪੂਰੀ ਹੋ ਜਾਂਦੀ ਹੈ, ਉਹ ਆਪਾਂ ਸ਼ੁਕਰਾਨਾ ਕਰਨਾ ਹੁੰਦਾ ਹੈ। ਸੋ ਜਿਹੜੀ ਵੀ ਕੋਈ ਐਸੀ ਅਰਦਾਸ ਹੈ ਜਾਂ ਭਾਵ ਹੈ, ਖਲਕਤ ਨੇ ਹੋ ਕੇ ਦੀਨ ਦਰ ਦਾਤਾ ਤੇ ਝੁਕ ਕਿਹਾ, ਔਖੀ ਬਣੀ ਹੈ ਦਾਤਾ, ਕੌਣ ਜੱਗ ਦਾ ਸਹਾਰਾ ਏ? ਗੈਬੋਂ ਆਵਾਜ਼ ਆਈ, ਇੱਕ ਨਾਨਕ ਪਿਆਰਾ ਏ। ਸਤਿਗੁਰੂ ਗੁਰੂ ਨਾਨਕ ਸਾਹਿਬ ਬਾਰੇ ਵਿਦਵਾਨ ਲਿਖਦਾ ਹੈ, ਕਹਿੰਦਾ ਰੱਬ ਨੇ, ਵਿਦਵਾਨਾਂ ਦੇ ਬਿਆਨ ਕਰਨ ਦਾ ਆਪਣਾ ਤਰੀਕਾ ਹੁੰਦਾ ਹੈ, ਕਿਸੇ ਵੀ ਗੱਲ ਨੂੰ ਕਹਿਣ ਦਾ। ਕਹਿੰਦਾ ਰੱਬ ਨੇ ਆਪਣੀ ਬਣਾਈ ਹੋਈ ਖਲਕਤ ਵੱਲ ਜਦੋਂ ਨਿਗਾਹ ਮਾਰੀ, ਇਹ ਖਲਕਤ ਧਾਰਮਿਕ, ਪਰ ਹੁਣ ਦੁੱਖ ਹਰਿਆ ਨਹੀਂ। ਸਵਾਲ ਹੈ, ਆਪਾਂ ਕਹਿ ਦਿੰਦੇ ਹਾਂ ਗੁਰੂ ਨਾਨਕ ਸਾਹਿਬ ਆਏ, ਪ੍ਰਗਟ ਹੋਏ, ਸਵਾਲ ਤਾਂ ਇੱਥੇ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਪਹਿਲੀ ਵਾਰ ਦੇ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਬਿਆਨ ਕੀਤਾ। ਭਾਈ ਸਾਹਿਬ ਜੀ ਲਿਖ ਰਹੇ ਨੇ, ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ, ਚਰਨ ਧੋਏ ਰਹਿਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ। ਸਤਿਗੁਰੂ ਮਹਾਰਾਜ ਜੀ ਨੇ ਸੰਸਾਰ 'ਚ ਆ ਕੇ ਆਪਣੇ ਸਿੱਖ ਸਾਜੇ। ਸਿੱਖ ਕਹਿੰਦੇ ਨੇ ਜਿਹੜਾ ਗੁਰੂ ਕੌਣ ਹੈ, ਕਿਹਦੀ ਪੂਜਾ ਕਰੀਏ, ਭਗਵਾਨ ਕੌਣ ਹੈ? ਤਾਂ ਸਾਧ ਸੰਗਤ ਜੀ, ਆਪਣੇ ਭਾਰਤ ਦੇਸ਼ ਦੇ ਜਿੰਨੇ ਵੀ ਧਰਮ ਸੀ, ਉਹ ਰੱਬ ਤੇ ਭਗਵਾਨ ਦੀ ਜਿਹੜੀ ਵਿਆਖਿਆ ਕਰਦੇ ਨੇ, ਚਾਰ ਕਦਮ ਤੇ ਜਾ ਕੇ ਵਿਆਖਿਆ ਮੰਨੀ ਜਾਂਦੀ ਹੈ। ਇੱਕ ਇੱਕ ਘਰ ਦੇ ਵਿੱਚ ਰੱਬ ਦੀ, ਭਗਵਾਨ ਦੀ 50 ਕਦਮ ਦੀ ਵਿਆਖਿਆ ਹੋਈ ਪਈ ਹੈ। ਕਈਆਂ ਨੇ 33 ਕਰੋੜ ਤੇ 96 ਕਰੋੜ ਤੱਕ ਮੰਨ ਲਿਆ। ਇਹਨਾਂ ਦੇਵ ਸ਼ਕਤੀਆਂ ਦੀ ਪੂਜਾ।
ਲੋ ਜੀ, ਇੱਧਰ ਲੱਗਾ ਆਪਣਾ ਚਾਹ ਦਾ ਲੰਗਰ, ਸੰਗਤ ਚਾਹ ਪੀਂਦੀ ਪਈ ਹੈ, ਚਾਹ ਪਕੌੜੇ।
ਵਾਹਿਗੁਰੂ ਜੀ, ਰਸਤਾ ਬਲੌਕ ਨਾ ਕਰੋ ਪਲੀਜ਼, ਅੰਦਰ ਜਾ ਕੇ ਛਕ ਲਓ ਪਲੀਜ਼।
ਲਓ ਜੀ, ਇੱਥੇ ਲੱਗਾ ਲੰਗਰ ਪਕੌੜਿਆਂ ਦਾ ਤੇ ਚਾਹ ਤੇ ਮਠਿਆਈ, ਕਈ ਚੀਜ਼ਾਂ ਦਾ ਲੰਗਰ ਲੱਗਾ। ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿੱਥੇ ਦਾ ਲੰਗਰ ਲੱਗਾ। ਬਾਜੀ ਬਾਜੀ, ਹਾਂ, ਕੀ ਹਾਲ ਹੈ ਵੀਰੇ? ਸੰਗਤ ਦੇਖੋ ਜੀ, ਰਸ਼ ਕਿੰਨਾ ਹੋ ਗਿਆ ਸੰਗਤ ਦਾ। 8 ਦਾ ਟਾਈਮ ਹੋ ਗਿਆ ਰਾਤ ਦੇ ਤੇ ਸੰਗਤ ਹਲੇ ਵੀ ਹੁੰਮ ਹੁਮਾ ਕੇ ਆ ਰਹੀ ਹੈ। ਦੇਖੋ ਸੰਗਤ ਤੁਸੀਂ ਕਿੰਨੀ ਜ਼ਿਆਦੀ ਹੈ। ਲਓ ਜੀ, ਦੀਪਮਾਲਾ ਕਰਦੇ ਹੋਏ ਸੰਗਤ।
ਲੋ ਜੀ, ਥਾਲ ਲੈ ਲਏ ਸੰਗਤ ਜੀ ਤੇ ਲੰਗਰ ਛਕਣ ਚੱਲੇ ਆ। ਸੰਗਤ ਦੇਖੋ ਕਿੰਨੀ ਹੈ। ਤੇ ਸੰਗਤ ਨੇ ਰਾਸ਼ਨ ਦਾਨ ਕੀਤਾ ਹੋਇਆ, ਜੋ ਰਾਸ਼ਨ ਦਾਨ ਕਰਦੇ ਨੇ ਉਹ ਇੱਥੇ ਰੱਖ ਦਿੰਦੇ ਨੇ ਲਿਆ ਕੇ। ਲੋ ਜੀ ਵਾਹਿਗੁਰੂ, ਪ੍ਰਸ਼ਾਦਾ ਛਕਣ ਲੱਗੇ ਆ ਜੀ। ਪ੍ਰਸ਼ਾਦੇ ਵਿੱਚ ਹੈਗੀ ਆ ਖੀਰ, ਹੈਗੀ ਆ ਦਾਲ, ਕੜ੍ਹੀ ਤੇ ਸ਼ਾਹੀ ਪਨੀਰ ਤੇ ਰਾਈਸ ਹੈਗੇ ਨੇ। ਲੋ ਜੀ ਵਾਹਿਗੁਰੂ, ਦੇਖੋ ਰਾਤ ਦਾ ਦ੍ਰਿਸ਼ ਗੁਰੂ ਘਰ ਦਾ। ਸੰਗਤ ਹਲੇ ਵੀ ਆ ਰਹੀ ਹੈ, ਦੇਖ ਲਓ। ਲੋ ਜੀ ਵਾਹਿਗੁਰੂ, ਦਰਸ਼ਨ ਕਰ ਲਏ, ਲੰਗਰ ਛਕ ਲਿਆ ਤੇ ਹੁਣ ਘਰ ਦੀ ਵਾਪਸੀ ਹੈ ਤੇ ਆਪਾਂ ਚੱਲਦੇ ਹਾਂ ਹੁਣ ਘਰ ਵਾਪਸੀ।